ਅੱਜ ਕੱਲ੍ਹ ਦੇ ਸਮੇਂ ਵਿੱਚ ਪਿਆਰ ਨੂੰ ਬਸ ਟਾਈਮ ਪਾਸ ਦੇ ਲਈ ਹੀ ਵਰਤਿਆ ਜਾਂਦਾ ਹੈ। ਇਸ ਕਰਕੇ ਹੀ ਪਿਆਰ ਸ਼ਬਦ ਤੋਂ ਲੋਕਾਂ ਦਾ ਯਕੀਨ ਉੱਠਦਾ ਜਾ ਰਿਹਾ ਹੈ, ਕਿਉਂਕਿ ਰੋਜ਼ ਕਿੰਨੀਆਂ ਹੀ ਖਬਰਾਂ ਆਪਾਂ ਪੜ੍ਹਦੇ ਤੇ ਸੁਣਦੇ ਹਾਂ, ਜਿਸ ਦੇ ਵਿੱਚ ਧੋਖੇ ਹੀ ਧੋਖੇ ਦੇਖਣ ਨੂੰ ਮਿਲਦੇ ਹਨ। ਰੂਹਾਂ ਦਾ ਪਿਆਰ ਸਿਰਫ ਸੁਣਨ ਵਾਸਤੇ ਹੀ ਰਹਿ ਗਿਆ ਹੈ, ਪਰ ਫਿਰ ਵੀ ਲੱਖਾਂ ਦੇ ਵਿੱਚੋਂ ਕੋਈ ਇੱਕ ਤਾਂ ਸੱਚਾ ਜ਼ਰੂਰ ਮਿਲ ਹੀ ਜਾਂਦਾ ਹੈ। ਅਜਿਹਾ ਹੀ ਇਨਸਾਨ ਆਪਣੇ ਪਿਆਰ ਨੂੰ ਧੁਰ ਤੱਕ ਨਿਭਾਉਂਦਾ ਹੈ। ਸੋ ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਓ ਆਪਾਂ ਫਤਿਹ ਦੀ ਸਾਂਝ ਪਾਈਏ, ਮਨ ਸੁੱਚਾ ਕਰੀਏ, ਗੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਜੋ ਅੱਜ ਕੱਲ ਇਸ ਦੀਨ ਦੁਨੀਆ ਦੇ ਵਿੱਚ ਚੱਲ ਰਿਹਾ ਹੈ, ਉਸ ਦੇ ਆਧਾਰ ਤੇ ਅਸੀਂ ਇੱਕ ਨਿੱਕੀ ਜਿਹੀ ਕੋਸ਼ਿਸ਼ ਸਾਡੀ ਤੁਹਾਡੇ ਸਾਹਮਣੇ ਰੱਖਣਾ ਚਾਹੁੰਦੇ ਹਾਂ। ਸੋ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਆਓ ਲੈ ਚੱਲਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਵੱਲ। ਸੋ ਸਾਧ ਸੰਗਤ ਜੀ, ਅੱਜ ਇੱਕ ਅਜਿਹੀ ਘਟਨਾ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ, ਜੋ ਕਿ ਬਰਨਾਲੇ ਸ਼ਹਿਰ ਦੇ ਵਿੱਚ ਰਹਿਣ ਵਾਲੀ ਇੱਕ ਸੁਖਦੀਪ ਕੌਰ ਨਾਂ ਦੀ ਲੜਕੀ ਦੇ ਨਾਲ ਸੰਬੰਧਿਤ ਰੱਖਦੀ ਹੈ। ਆਪਣੇ ਮਾਪਿਆਂ ਦੀ ਇਕਲੌਤੀ ਧੀ ਹੋਣ ਕਰਕੇ ਮਾਪਿਆਂ ਨੇ ਬਹੁਤ ਹੀ ਲਾਡਾਂ ਚਾਵਾਂ ਦੇ ਨਾਲ ਪਾਲੀ ਸੀ ਅਤੇ ਸੁਖਦੀਪ ਵੀ ਆਪਣੇ ਮਾਪਿਆਂ ਦੀ ਹਾਂ ਦੇ ਵਿੱਚ ਹਾਂ ਮਿਲਾਉਂਦੀ ਸੀ। ਪੜ੍ਹਨ ਲਿਖਣ ਦੇ ਵਿੱਚ ਉਹ ਬਚਪਨ ਤੋਂ ਹੀ ਬਹੁਤ ਇੰਟੈਲੀਜੈਂਟ, ਬਹੁਤ ਹੀ ਹੁਸ਼ਿਆਰ ਸੀ। ਸਕੂਲੀ ਪੜ੍ਹਾਈ ਤੋਂ ਬਾਅਦ ਉਹ ਬਰਨਾਲੇ ਦੇ ਇੱਕ ਕਾਲਜ ਦੇ ਵਿੱਚ ਪੜ੍ਹਨ ਲੱਗ ਜਾਂਦੀ ਹੈ। ਉੱਥੇ ਹੀ ਇੱਕ ਮੁੰਡੇ ਦੇ ਨਾਲ ਉਸ ਦੀ ਬਹੁਤ ਹੀ ਵਧੀਆ ਦੋਸਤੀ ਹੋ ਜਾਂਦੀ ਹੈ, ਜੋ ਸੁਭਾਅ ਦਾ ਬਹੁਤ ਹੀ ਚੰਗਾ ਸੀ ਅਤੇ ਦੇਖਣ ਨੂੰ ਵੀ ਬਹੁਤ ਹੀ ਸੋਹਣਾ ਤੇ ਸੁਨੱਖਾ ਸੀ ਤੇ ਚੰਗੀ ਫੈਮਿਲੀ ਤੋਂ ਬਿਲੋਂਗ ਕਰਦਾ ਸੀ। ਹੌਲੀ-ਹੌਲੀ ਉਹਨਾਂ ਦੀ ਦੋਸਤੀ ਪਿਆਰ ਦੇ ਵਿੱਚ ਬਦਲ ਜਾਂਦੀ ਹੈ, ਪਰ ਉਹਨਾਂ ਦੇ ਵਿੱਚ ਕੋਈ ਵੀ ਗਲਤ ਸਬੰਧ ਨਹੀਂ ਸੀ, ਕਿਉਂਕਿ ਲੜਕੀ ਨੇ ਮੁੰਡੇ ਨੂੰ ਸਪਸ਼ਟ ਪਹਿਲਾਂ ਹੀ ਕੀਤਾ ਹੋਇਆ ਸੀ ਕਿ ਵਿਆਹ ਤੋਂ ਬਾਅਦ ਹੀ ਤੇਰਾ ਮੇਰੇ ਤੇ ਪੂਰਾ ਹੱਕ ਹੋਵੇਗਾ। ਇਸ ਕਰਕੇ ਲੜਕੀ ਨੇ ਆਪਣੇ ਘਰਦਿਆਂ ਨਾਲ ਗੱਲ ਕਰਨ ਦਾ ਫੈਸਲਾ ਕੀਤਾ। ਉਸ ਨੂੰ ਯਕੀਨ ਸੀ ਕਿ ਅੱਜ ਤੱਕ ਮੈਂ ਮਾਪਿਆਂ ਦੀ ਹਰ ਇੱਕ ਗੱਲ ਮੰਨੀ ਹੈ, ਮੇਰੇ ਮਾਪੇ ਵੀ ਮੇਰੀ ਹਰ ਇੱਕ ਫੈਸਲੇ ਦੇ ਵਿੱਚ ਮੇਰਾ ਸਾਥ ਦੇਣਗੇ, ਕਿਉਂਕਿ ਲੜਕਾ ਵੀ ਉਹਨਾਂ ਦੀ ਜਾਤ ਦਾ ਹੀ ਸੀ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਿਘਨ ਪੈਣ ਦਾ ਚਾਂਸ ਨਹੀਂ ਸੀ। ਜਦੋਂ ਸੁਖਦੀਪ ਨੇ ਆਪਣੇ ਪਰਿਵਾਰ ਦੇ ਨਾਲ ਗੱਲ ਕੀਤੀ ਤੇ ਇਹ ਗੱਲ ਸੁਖਦੀਪ ਦੇ ਮੂੰਹੋਂ ਸੁਣ ਕੇ ਉਸਦੇ ਘਰ ਵਾਲੇ ਚੁੱਪ ਕਰ ਗਏ ਤੇ ਇੱਕ ਦੂਸਰੇ ਦੇ ਮੂੰਹ ਵੱਲ ਦੇਖਣ ਲੱਗੇ ਕਿ ਸਾਡੀ ਧੀ ਨੇ ਇਹ ਕੀ ਗੱਲ ਕਰ ਦਿੱਤੀ। ਅਸਲ ਦੇ ਵਿੱਚ ਸੁਖਦੀਪ ਦੇ ਫਾਦਰ ਨੇ ਸੁਖਦੀਪ ਦਾ ਰਿਸ਼ਤਾ ਪਹਿਲਾਂ ਹੀ ਆਪਣੇ ਬਿਜ਼ਨਸ ਪਾਰਟਨਰ ਦੇ ਮੁੰਡੇ ਨਾਲ ਤੈਅ ਕੀਤਾ ਹੋਇਆ ਸੀ, ਜੋ ਕਿ ਆਸਟ੍ਰੇਲੀਆ ਦੇ ਵਿੱਚ ਪੜ੍ਹਾਈ ਕਰਨ ਦੇ ਲਈ ਗਿਆ ਹੋਇਆ ਸੀ। ਪਰ ਸੁਖਦੀਪ ਦੇ ਫਾਦਰ ਨੇ ਕਿਹਾ, ਪਹਿਲਾਂ ਅਸੀਂ ਦੋਸਤ ਸੀ, ਫਿਰ ਅਸੀਂ ਬਿਜ਼ਨਸ ਪਾਰਟਨਰ ਬਣੇ ਤੇ ਹੁਣ ਅਸੀਂ ਕੁੜਮ ਬਣਨਾ ਚਾਹੁੰਦੇ ਹਾਂ, ਕਿਉਂਕਿ ਮੇਰੇ ਦੋਸਤ ਨੇ ਮੇਰੇ ਤੋਂ ਨੀਵੇਂ ਹੋ ਕੇ ਆਪ ਤੇਰੇ ਲਈ ਰਿਸ਼ਤਾ ਮੰਗਿਆ ਤੇ ਮੈਂ ਉਸ ਨੂੰ ਸਾਲਾਂ ਤੋਂ ਜਾਣਦਾ ਹਾਂ। ਉਸ ਦੀ ਮੇਰੇ ਨਾਲ ਬਹੁਤ ਹੀ ਵਧੀਆ ਦੋਸਤੀ ਸੀ, ਇਸ ਕਰਕੇ ਮੈਂ ਉਸ ਨੂੰ ਜਵਾਬ ਨਾ ਦੇ ਸਕਿਆ ਤੇ ਮੈਂ ਉਸ ਨੂੰ ਜ਼ੁਬਾਨ ਦੇ ਚੁੱਕਿਆ ਹਾਂ ਕਿ ਮੇਰੀ ਬੇਟੀ ਦਾ ਰਿਸ਼ਤਾ ਤੇਰੇ ਪੁੱਤ ਸੁਰਿੰਦਰ ਨਾਲ ਹੀ ਹੋਵੇਗਾ। ਉਸ ਸਮੇਂ ਤੋਂ ਮੈਂ ਤੈਨੂੰ ਨਹੀਂ ਦੱਸ ਸਕਿਆ, ਕਿਉਂਕਿ ਉਸ ਸਮੇਂ ਤੇਰਾ ਪੇਪਰ ਚੱਲ ਰਹੇ ਸੀ ਤੇ ਅਸੀਂ ਨਹੀਂ ਚਾਹੁੰਦੇ ਸੀ ਕਿ ਤੇਰਾ ਧਿਆਨ ਇਸ ਪਾਸੇ ਹੋਵੇ ਜਾਂ ਫਿਰ ਤੇਰੀ ਪੜ੍ਹਾਈ ਖਰਾਬ ਹੋਵੇ। ਹੁਣ ਪੇਪਰ ਖਤਮ ਹੋਣ ਤੋਂ ਬਾਅਦ ਅਸੀਂ ਤੈਨੂੰ ਦੱਸਣਾ ਹੀ ਸੀ ਕਿ ਉਸ ਤੋਂ ਪਹਿਲਾਂ ਹੀ ਤੂੰ ਆਪ ਹੀ ਵਿਆਹ ਦੀ ਗੱਲ ਛੇੜ ਲਈ। ਸੁਖਦੀਪ ਦੇ ਫਾਦਰ ਨੇ ਕਿਹਾ ਕਿ ਹੁਣ ਅਸੀਂ ਉਸ ਨੂੰ ਜ਼ੁਬਾਨ ਦੇ ਚੁੱਕੇ ਹਾਂ ਤੇ ਹੁਣ ਅਸੀਂ ਨਾ ਨਹੀਂ ਕਰ ਸਕਦੇ। ਜੇਕਰ ਅਸੀਂ ਨਾ ਕਰਦੇ ਹਾਂ ਤਾਂ ਸਾਡੇ ਆਪਸ ਦੇ ਵਿੱਚ ਸਬੰਧ ਖਰਾਬ ਹੋ ਜਾਣਗੇ। ਉਹ ਮੇਰੇ ਬਿਜ਼ਨਸ ਦੇ ਵਿੱਚ 50% ਦਾ ਪਾਰਟਨਰ ਹੈ, ਜਿਸ ਕਰਕੇ ਮੇਰਾ ਕੰਮਕਾਰ ਦਾ ਵੀ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ ਤੇ ਦੁਸ਼ਮਣੀ ਵੀ ਪੈ ਸਕਦੀ ਹੈ। ਪਰਿਵਾਰ ਵਾਲਿਆਂ ਨੇ ਸੁਖਦੀਪ ਨੂੰ ਸਮਝਾਉਣ ਦੀ ਬਹੁਤ ਹੀ ਜ਼ਿਆਦਾ ਕੋਸ਼ਿਸ਼ ਕੀਤੀ, ਪਰ ਸੁਖਦੀਪ ਨਾ ਸਮਝੀ। ਉਸਨੇ ਕਿਹਾ ਕਿ ਮੈਂ ਉਸੇ ਹੀ ਲੜਕੇ ਦੇ ਨਾਲ ਹੀ ਵਿਆਹ ਕਰਵਾਵਾਂਗੀ ਜਿਸ ਨੂੰ ਮੈਂ ਪਸੰਦ ਕਰਦੀ ਹਾਂ। ਪਰ ਹੁਣ ਉਸਦੇ ਘਰ ਦੇ ਵੀ ਦੁਬਿਧਾ ਵਿੱਚ ਫਸੇ ਹੋਏ ਸੀ। ਉਹ ਆਪਣੀ ਦਿੱਤੀ ਹੋਈ ਜ਼ੁਬਾਨ ਤੋਂ ਕਿਵੇਂ ਪਲਟ ਸਕਦੇ ਸੀ? ਸੁਖਦੀਪ ਦੇ ਪਿਤਾ ਨੇ ਉਸ ਨੂੰ ਆਪਣੀ ਇੱਜ਼ਤ ਰੱਖਣ ਦਾ ਵਾਸਤਾ ਵੀ ਪਾਇਆ ਕਿ ਸਾਡੀ ਇੱਜ਼ਤ ਤੇਰੇ ਹੱਥ ਵਿੱਚ ਹੈ, ਪਰ ਸੁਖਦੀਪ ਨਾ ਮੰਨੀ। ਜਦੋਂ ਸੁਖਦੀਪ ਨਾ ਮੰਨੀ ਤਾਂ ਉਹਨਾਂ ਨੇ ਜ਼ਬਰਦਸਤੀ ਕਰਨੀ ਸ਼ੁਰੂ ਕਰ ਦਿੱਤੀ ਅਤੇ ਕਿਹਾ ਕਿ ਜਿੱਥੇ ਅਸੀਂ ਚਾਹਾਂਗੇ ਤੇਰਾ ਵਿਆਹ ਉੱਥੇ ਹੀ ਹੋਵੇਗਾ। ਉਹਨਾਂ ਨੇ ਸੁਖਦੀਪ ਨੂੰ ਕਾਲਜ ਤੋਂ ਵੀ ਹਟਾ ਲਿਆ, ਪੜ੍ਹਾਈ ਬੰਦ ਕਰ ਦਿੱਤੀ, ਘਰੇ ਬਿਠਾ ਦਿੱਤਾ। ਵੈਸੇ ਤਾਂ ਪਰਿਵਾਰ ਵਾਲਿਆਂ ਨੇ ਸੁਖਦੀਪ ਦਾ ਵਿਆਹ 1-2 ਸਾਲ ਬਾਅਦ ਹੀ ਕਰਨਾ ਸੀ, ਪਰ ਸੁਖਦੀਪ ਦੀ ਇਸ ਗਲਤੀ ਕਰਕੇ ਉਹਨਾਂ ਨੂੰ ਤੁਰੰਤ ਫੈਸਲਾ ਲੈਣਾ ਪਿਆ। ਸੁਖਦੀਪ ਦੇ ਫਾਦਰ ਨੇ ਮੁੰਡੇ ਵਾਲਿਆਂ ਦੇ ਨਾਲ ਗੱਲ ਕਰਕੇ ਸੁਰਿੰਦਰ ਨੂੰ ਆਸਟ੍ਰੇਲੀਆ ਤੋਂ ਵਾਪਸ ਬੁਲਾ ਲਿਆ। ਦਿਨਾਂ ਦੇ ਵਿੱਚ ਹੀ ਵਿਆਹ ਦੀ ਸਾਰੀ ਗੱਲਬਾਤ ਪੱਕੀ ਕਰ ਦਿੱਤੀ ਗਈ। ਸੁਖਦੀਪ ਦੇ ਪਰਿਵਾਰ ਨੂੰ ਡਰ ਸੀ ਕਿ ਸੁਖਦੀਪ ਉਸ ਮੁੰਡੇ ਦੇ ਨਾਲ ਮਿਲ ਕੇ ਕੋਈ ਗਲਤ ਕੰਮ ਨਾ ਕਰ ਦਵੇ, ਜਿਸ ਨਾਲ ਉਸ ਦੀ ਇੱਜ਼ਤ ਰੁਲ ਜਾਵੇ। ਸੁਖਦੀਪ ਜਦੋਂ ਫੋਨ ਤੇ ਵੀ ਗੱਲ ਕਰਦੇ ਸੀ ਤਾਂ ਉਸ ਦੇ ਘਰ ਦੇ ਉਸ ਦੇ ਸ਼ੱਕ ਕਰਦੇ ਸੀ। ਇਸ ਕਰਕੇ ਸੁਖਦੀਪ ਦੇ ਪਰਿਵਾਰ ਵਾਲਿਆਂ ਨੇ ਉਸ ਤੋਂ ਉਸ ਦਾ ਫੋਨ ਵੀ ਖੋਹ ਲਿਆ। ਹੁਣ ਸੁਖਦੀਪ ਕੋਲ ਉਸ ਆਸਟ੍ਰੇਲੀਆ ਵਾਲੇ ਮੁੰਡੇ ਨਾਲ ਵਿਆਹ ਕਰਵਾਉਣ ਤੋਂ ਇਲਾਵਾ ਹੋਰ ਕੋਈ ਵੀ ਚਾਰਾ ਨਹੀਂ ਸੀ। ਉਹ ਕਈ-ਕਈ ਘੰਟੇ ਇਕੱਲੀ ਬੈਠੀ ਰੋਂਦੀ ਰਹਿੰਦੀ ਸੀ ਤੇ ਇੱਕ ਦਿਨ ਇੰਨੀ ਹੀ ਜ਼ਿਆਦਾ ਇਮੋਸ਼ਨਲ ਹੋ ਗਈ, ਉਸਨੇ ਸੋਚ ਲਿਆ ਕਿ ਅਜਿਹੀ ਜ਼ਿੰਦਗੀ ਤੋਂ ਮਰ ਜਾਣਾ ਹੀ ਬਿਹਤਰ ਹੈ। ਇਸ ਲਈ ਉਸਨੇ ਮਰਨ ਦਾ ਪੱਕਾ ਮਨ ਬਣਾ ਲਿਆ। ਜਿਸ ਦਿਨ ਵਿਆਹ ਸੀ ਉਸ ਦਿਨ ਫੇਰਿਆਂ ਦੀ ਰਸਮ ਤੋਂ ਕੁਝ ਸਮਾਂ ਪਹਿਲਾਂ ਹੀ ਉਸਨੇ ਜ਼ਹਿਰ ਪੀ ਲਿਆ। ਚੱਕਰ ਤਾਂ ਉਸ ਨੂੰ ਫੇਰਿਆਂ ਤੋਂ ਪਹਿਲਾਂ ਹੀ ਆਉਣ ਲੱਗ ਪਏ, ਪਰ ਉਸਨੇ ਕਿਸੇ ਨੂੰ ਸ਼ੋਅ ਨਹੀਂ ਹੋਣ ਦਿੱਤਾ। ਰਸਮ ਰਿਵਾਜ ਕਰਨ ਤੋਂ ਬਾਅਦ ਜਦੋਂ ਪਹਿਲਾ ਫੇਰਾ ਸ਼ੁਰੂ ਹੀ ਹੋਇਆ ਸੀ ਕਿ ਸੁਖਦੀਪ ਜ਼ਮੀਨ ਤੇ ਡਿੱਗ ਪਈ ਤੇ ਉਸ ਦੇ ਮੂੰਹ ਚੋਂ ਝੱਗ ਆਉਣ ਲੱਗ ਪਈ। ਜਦੋਂ ਤੱਕ ਉਸ ਨੂੰ ਹਸਪਤਾਲ ਪਹੁੰਚਾਇਆ ਗਿਆ, ਉਦੋਂ ਤੱਕ ਉਸ ਦੀ ਮੌਤ ਹੋ ਚੁੱਕੀ ਸੀ। ਖੁਸ਼ੀਆਂ ਦੀ ਘੜੀ ਗਮ ਦੇ ਵਿੱਚ ਬਦਲ ਗਈ। ਮੁੰਡੇ ਵਾਲਿਆਂ ਨੂੰ ਪਤਾ ਵੀ ਨਹੀਂ ਸੀ ਕਿ ਇਹ ਸਭ ਕੁਝ ਕੀ ਹੋਇਆ ਹੈ ਤੇ ਕਿਉਂ ਹੋਇਆ ਹੈ, ਪਰ ਕੁੜੀ ਵਾਲੇ ਪਰਿਵਾਰ ਇੱਕ ਦੂਜੇ ਦੇ ਅੱਖਾਂ ਦੇ ਵਿੱਚ ਅੱਖਾਂ ਨਹੀਂ ਮਿਲਾ ਪਾ ਰਿਹਾ ਸੀ। ਸੋ ਦੋਸਤੋ, ਅਜਿਹੀ ਘਟਨਾ ਨੂੰ ਦੇਖ ਕੇ ਮਨ ਬਹੁਤ ਉਦਾਸ ਹੁੰਦਾ ਹੈ ਤੇ ਸੋਚਣ ਲਈ ਮਜਬੂਰ ਹੁੰਦਾ ਹੈ ਕਿ ਇਸ ਦੇ ਵਿੱਚ ਗਲਤੀ ਕਿਸ ਦੀ ਸੀ, ਉਸ ਕੁੜੀ ਦੀ ਜਾਂ ਫਿਰ ਉਸ ਦੇ ਮਾਪਿਆਂ ਦੀ। ਜਿੱਥੇ ਗੱਲ ਹੁੰਦੀ ਹੈ ਨਜ਼ਰੀਏ ਦੀ, ਜੇਕਰ ਕੁੜੀ ਦੇ ਨਜ਼ਰੀਏ ਤੋਂ ਅਤੇ ਜੋ ਵੀ ਇਸ ਤਰ੍ਹਾਂ ਦੇ ਪਿਆਰ ਨੂੰ ਸਹੀ ਮੰਨਦੇ ਹਨ, ਉਹਨਾਂ ਦੇ ਨਜ਼ਰ ਦੇ ਵਿੱਚ ਇਹ ਸਾਰੀ ਗਲਤੀ ਮਾਪਿਆਂ ਦੀ ਹੈ। ਉਹਨਾਂ ਨੂੰ ਆਪਣੇ ਬੱਚਿਆਂ ਦੀ ਚੁਆਇਸ ਦਾ ਧਿਆਨ ਰੱਖਣਾ ਚਾਹੀਦਾ ਸੀ ਤੇ ਸਮਝਣਾ ਚਾਹੀਦਾ ਸੀ ਕਿਸ ਨੂੰ ਜ਼ੁਬਾਨ ਦੇਣ ਤੋਂ ਪਹਿਲਾਂ ਆਪਣੀ ਧੀ ਦੇ ਨਾਲ ਗੱਲ ਕਰਨੀ ਚਾਹੀਦੀ ਸੀ। ਜਿਹੜੇ ਲੋਕ ਖੁਦ ਮਾਪੇ ਨੇ, ਫਿਰ ਜੋ ਲੋਕ ਇਸ ਘਟਨਾ ਨੂੰ ਦੇਖਦੇ ਨੇ, ਉਹਨਾਂ ਦੇ ਨਜ਼ਰੀਏ ਵਿੱਚ ਕੁੜੀ ਹੀ ਗਲਤ ਹੋਵੇਗੀ, ਕਿਉਂਕਿ ਉਸ ਨੇ ਆਪਣੇ ਮਾਪਿਆਂ ਦੇ ਪਿਆਰ ਦੀ ਕਦਰ ਨਹੀਂ ਕੀਤੀ, ਜਿਨ੍ਹਾਂ ਨੇ ਉਸ ਨੂੰ ਜੰਮਿਆ, ਪਾਲਿਆ, ਪੜ੍ਹਾਇਆ, ਹਰ ਜ਼ਰੂਰਤ ਪੂਰੀ ਕੀਤੀ, ਇੰਨਾ ਪਿਆਰ ਦਿੱਤਾ। ਕੁੜੀ ਨੂੰ ਉਹਨਾਂ ਦੀ ਹੀ ਮੰਨਣੀ ਚਾਹੀਦੀ ਸੀ ਅਤੇ ਸਾਲ 2 ਸਾਲ ਪਿੱਛੇ ਆਪਣੇ ਮਾਪਿਆਂ ਦੇ ਪਿਆਰ ਦਾ ਵਿਰੋਧ ਨਹੀਂ ਕਰਨਾ ਚਾਹੀਦਾ ਸੀ। ਇਹਨਾਂ ਦੋਵਾਂ ਦੇ ਵਿੱਚੋਂ ਤੁਹਾਡਾ ਨਜ਼ਰੀਆ ਕੋਈ ਵੀ ਹੋ ਸਕਦਾ ਹੈ, ਪਰ ਸਭ ਤੋਂ ਜ਼ਰੂਰੀ ਹੈ ਜਾਨ। ਮੁੰਡੇ ਵਾਲੇ ਤਾਂ ਆਪਣੇ ਮੁੰਡੇ ਦਾ ਦੁਬਾਰਾ ਵਿਆਹ ਕਰਵਾ, ਉਸ ਦਾ ਬॉयਫ੍ਰੈਂਡ ਵੀ ਆਪਣਾ ਵਿਆਹ ਕਰਵਾ ਲਵੇਗਾ। ਸੁਖਦੀਪ ਦੇ ਮਾਂ ਬਾਪ ਵੀ ਸਾਲ 2 ਸਾਲ 5 ਸਾਲ ਤੋਂ ਬਾਅਦ ਹੌਲੇ-ਹੌਲੇ ਉਹ ਵੀ ਸੁਖਦੀਪ ਨੂੰ ਭੁੱਲ ਜਾਣਗੇ, ਪਰ ਸੁਖਦੀਪ ਨੇ ਕਦੇ ਵੀ ਮੁੜ ਕੇ ਵਾਪਸ ਨਹੀਂ ਆਉਣਾ। ਮਰਨ ਕਿਸੇ ਵੀ ਮੁਸ਼ਕਲ ਦਾ ਹੱਲ ਨਹੀਂ। ਜੇਕਰ ਉਹ ਜਿਉਂਦਾ ਹੁੰਦਾ ਤਾਂ 100 ਤਰ੍ਹਾਂ ਦੇ ਹੱਲ ਕੱਢੇ ਜਾ ਸਕਦੇ ਸੀ। ਕੀ ਪਤਾ ਆਸਟ੍ਰੇਲੀਆ ਵਾਲਾ ਮੁੰਡੇ ਦਾ ਸੁਭਾਅ ਉਸ ਤੋਂ ਵੀ ਚੰਗਾ ਹੁੰਦਾ, ਉਹ ਉਸ ਨੂੰ ਚੰਗੀ ਤਰ੍ਹਾਂ ਸਮਝਣ ਵਾਲਾ ਹੁੰਦਾ, ਪਿਆਰ ਕਰਨ ਵਾਲਾ ਹੁੰਦਾ ਤੇ ਸਾਰੀ ਉਮਰ ਉਸ ਨੂੰ ਖੁਸ਼ ਰੱਖਦਾ। ਕੁੜੀਆਂ ਨੂੰ ਵੀ ਇਹ ਸਟੈਪ ਚੁੱਕਣ ਤੋਂ ਪਹਿਲਾਂ ਚੰਗੀ ਤਰ੍ਹਾਂ ਸੋਚ ਲੈਣਾ ਚਾਹੀਦਾ ਹੈ। ਸੋ ਬਾਕੀ ਸਾਧ ਸੰਗਤ ਜੀ, ਤੁਹਾਡਾ ਇਸ ਵਿਸ਼ੇ ਬਾਰੇ ਕੀ ਕਹਿਣਾ ਹੈ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ ਅਤੇ ਤੁਹਾਡੇ ਨਜ਼ਰੀਏ ਵਿੱਚ ਕੌਣ ਗਲਤ ਹੈ, ਮਾਪੇ ਜਾਂ ਫਿਰ ਕੁੜੀ ਜਾਂ ਫਿਰ ਆਸਟ੍ਰੇਲੀਆ ਵਾਲਾ ਮੁੰਡਾ, ਕਮੈਂਟਾਂ ਦੇ ਵਿੱਚ ਜਰੂਰ ਦੱਸਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਗੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।